ਸਕੂਲ ਸਿਰਫ ਇੱਕ ਬਿਲਡਿੰਗ ਦਾ ਨਾਂ ਨਹੀਂ ਹੈ, ਇੱਕ ਕੰਧਾਂ ਦੇ ਦੁਆਰਾ ਬਣਾਈ ਹੋਈ ਚਾਰ ਦੀਵਾਰੀ ਦੇ ਵਿੱਚ ਕੁਝ ਕਮਰਿਆਂ ਦਾ ਨਾਮ ਨਹੀਂ ਹੈ, ਬਲਕਿ ਸਕੂਲ ਉਹ ਜਗ੍ਹਾ ਹੈ ਜਿੱਥੇ ਇੱਕ ਬੱਚੇ ਦਾ ਚਰਿੱਤਰ ਘੜਿਆ ਜਾਂਦਾ ਹੈ, ਜਿੱਥੋਂ ਉਹ ਸ਼ਖਸੀਅਤਾਂ ਪੈਦਾ ਕੀਤੀਆਂ ਜਾਂਦੀਆਂ ਹਨ ਜਿਹੜੀਆਂ ਸਮਾਜ ਨੂੰ ਇੱਕ ਸੇਧ ਦੇ ਸਕਣ ਔਰ ਸਮਾਜਿਕ ਤੰਦਾਂ ਦੀ ਮਜ਼ਬੂਤੀ ਦੇ ਲਈ ਕੰਮ ਕਰ ਸਕਣ। ਜਦੋਂ ਵੀ ਕਦੀ ਬੋਰਡ ਦੀ ਕਲਾਸ ਦਾ ਕਿਤੇ ਨਤੀਜਾ ਆਉਂਦਾ ਹੈ ਤਾਂ ਹਮੇਸ਼ਾ ਹੀ ਇੱਕ ਉਤਸੁਕਤਾ ਜਿਹੜੀ ਹੈ ਸਮਾਜ ਦੇ ਵਿੱਚ ਰਹਿੰਦੀ ਹੈ ਕਿ ਕਿਸ ਸਕੂਲ ਨੇ ਵਧੀਆ ਪ੍ਰਦਰਸ਼ਨ ਕੀਤਾ ਹੈ, ਕਿਹੜਾ ਸਕੂਲ ਸਟੇਟ ਮੈਰਿਟ 'ਚ ਆਇਆ ਹੈ, ਕਿਸੇ ਸ਼ਹਿਰ ਦੇ ਵਿੱਚੋਂ ਬੱਚਾ ਜਿਹੜਾ ਵਾ ਉਹ ਕਿਹੜਾ ਹੋਣਹਾਰ ਬੱਚਾ ਜਿਹੜਾ ਵਾ ਉਹ ਆਇਆ। ਅੱਜ ਜਿਸ ਵੇਲੇ 10ਵੀਂ ਕਲਾਸ ਦਾ ਨਤੀਜਾ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਜਿਸ ਵੇਲੇ ਘੋਸ਼ਿਤ ਕੀਤਾ, ਤਾਂ ਉਸ ਵੇਲੇ ਇੱਕ ਅਲੱਗ ਅੰਦਾਜ਼ ਸੀ ਜਿਹੜਾ ਲੋਕਾਂ ਦਾ, ਇੱਕ ਦੰਦਾਂ ਥੱਲੇ ਉਂਗਲੀ ਰੱਖਣ ਦਾ ਹਰ ਇੱਕ ਦੇਖਿਆ ਗਿਆ, ਕਿਉਂਕਿ ਇਸ ਵਾਰ ਪੂਰੇ ਜ਼ਿਲ੍ਹੇ ਦੇ ਵਿੱਚੋਂ ਸਿਰਫ ਦੋ ਹੀ ਸਟੇਟ ਮੈਰਿਟਾਂ ਆਈਆਂ ਔਰ ਇਹ ਦੋਨੋਂ ਹੀ ਸਟੇਟ ਮੈਰਿਟਾਂ ਜਿਹੜੀਆਂ ਫਗਵਾੜੇ ਦੇ ਵਿੱਚ ਆ ਔਰ ਦੋਨੋਂ ਹੀ ਜਿਹੜੀਆਂ ਵਾ ਲੜਕੀਆਂ ਵਾ। ਅੱਜ ਅਸੀਂ ਪਹੁੰਚੇ ਹਾਂ, ਸਟਾਰ ਵਿਜੇ ਚੈਨਲ ਪਹੁੰਚਿਆ ਹੈ ਪਿੰਡ ਭਾਣੋਕੀ, ਫਗਵਾੜਾ ਤੋਂ ਸਿਰਫ 3 ਕਿਲੋਮੀਟਰ ਦੀ ਦੂਰੀ ਦੇ ਉੱਪਰ ਸਾਫ਼ ਸੁਥਰੇ ਵਾਤਾਵਰਣ ਦੇ ਵਿੱਚ ਬਣਿਆ ਹੋਇਆ ਇਹ ਸਕੂਲ, ਜਿਹੜਾ ਡੈਡੀਕੇਟਡ ਹੈ, ਸਮਰਪਿਤ ਹੈ ਸਿਰਫ ਲੜਕੀਆਂ ਦੀ ਐਜੂਕੇਸ਼ਨ ਨੂੰ। ਆਓ ਐਂਟਰੀ ਕਰਦੇ ਹਾਂ ਇਸ ਸਕੂਲ ਦੇ ਵਿੱਚ। ਮਾਂ ਅੰਬੇ ਗਰਲਜ਼ ਸੀਨੀਅਰ ਸੈਕੰਡਰੀ ਸਕੂਲ, ਭਾਣੋਕੀ, ਫਗਵਾੜਾ। ਬਹੁਤ ਸੁੰਦਰ ਵਿਊ ਹੈ ਜਿਸ ਵੇਲੇ ਇਸ ਸਕੂਲ ਦੇ ਵਿੱਚ ਐਂਟਰੀ ਕਰਦੇ ਹਾਂ, ਕਿਉਂਕਿ ਸਾਹਮਣੇ ਮਾਂ ਅੰਬੇ ਮੰਦਿਰ, ਇੱਕ ਮਾਹੌਲ ਹੈ ਐਜੂਕੇਸ਼ਨ ਦਾ। ਔਰ ਜਿਸ ਵੇਲੇ ਇੱਥੋਂ ਹੀ ਅਸੀਂ ਗੇਟ ਦੇ ਵਿੱਚ ਐਂਟਰੀ ਕਰਦੇ ਹਾਂ ਤਾਂ ਸੁੰਦਰ ਇਹ ਤਿੰਨ ਮੰਜ਼ਲੀ ਇਮਾਰਤ ਜਿਹੜੀ ਆ ਉਸ ਦੇ ਦਰਸ਼ਨ ਹੁੰਦੇ ਨੇ, ਸਾਫ਼ ਸੁਥਰੇ ਕਮਰੇ ਔਰ ਲਾਨ ਬਹੁਤ ਵਧੀਆ। ਤੋ ਖੁਸ਼ੀ ਦਾ ਮਾਹੌਲ ਹੈ ਕਿ ਟੀਚਰਸ ਔਰ ਮੈਨੇਜਮੈਂਟ ਕਮੇਟੀ ਜਿਹੜਾ ਵਾ ਉਹ ਇਸ ਸਮੇਂ ਪਹੁੰਚੇ ਹੋਏ ਨੇ। ਸ਼ਾਮ ਦਾ ਵਕਤ ਹੈ, ਮਿਲਾਂਗੇ ਸਟੇਟ ਮੈਰਿਟ ਲੜਕੀ ਜਿਹੜੀ ਹੈ ਇਸ ਸਕੂਲ ਦੀ, ਗੁਰਨੂਰ। ਤੋ ਵਧਾਈ ਦੇ ਪਾਤਰਾਂ ਦੇ ਵਿੱਚ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮੈਨੇਜਮੈਂਟ ਕਮੇਟੀ ਜਿਹੜੀ ਹੈ ਇਸ ਨੂੰ ਸਾਡੇ ਵੱਲੋਂ ਵਧਾਈ ਹੈ। ਅਵਤਾਰ ਸਿੰਘ ਜੀ ਮੇਰੇ ਨਾਲ ਨੇ, ਮੈਂ ਬੇਨਤੀ ਕਰੂੰਗਾ ਅਵਤਾਰ ਜੀ ਨੂੰ। ਸਭ ਤੋਂ ਪਹਿਲਾਂ ਤਾਂ ਸਰ, ਸਟਾਰ ਵਿਜੇ ਚੈਨਲ ਦੇ ਵੱਲੋਂ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਕੁਝ ਸੋਚ ਕੇ ਜਿਸ ਵੇਲੇ ਮੈਨੇਜਮੈਂਟ ਕਮੇਟੀ ਨੇ ਸਕੂਲ ਜਿਹੜਾ ਖੋਲ੍ਹਿਆ ਹੋਊਗਾ ਤਾਂ ਉਸ ਵੇਲੇ ਇੱਕ ਸੁੰਦਰ ਜਿਹੜਾ ਸੁਪਨਾ ਉਸ ਕਮੇਟੀ ਦੇ ਮਨ 'ਚ ਹੋਊਗਾ। ਸਾਡੇ ਮਾਣਯੋਗ ਜਿਹੜੇ ਸੰਸਥਾਪਕ ਇਹਦੇ ਸਰਦਾਰ ਨਿਰਮਲ ਸਿੰਘ ਜੀ, ਉਹਨਾਂ ਦਾ ਪਰਿਵਾਰ ਜਿਹੜਾ ਹੈ। ਤੋ ਖੈਰ, ਇਹ ਸਾਰਾ ਕੁਝ ਸੁਣਦੇ ਹਾਂ ਤੁਹਾਡੇ ਮੁਖਾਰਬਿੰਦ ਤੋਂ। ਤੋ ਸਾਡੇ ਨਾਲ ਨੇ ਸਰਦਾਰ ਅਵਤਾਰ ਸਿੰਘ ਜੀ।
Thank you Gogna ਜੀ। ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ ਦਿਲ ਤੋਂ ਵੀ ਜਿਹੜੇ ਤੁਸੀਂ ਇੰਨਾ ਟਾਈਮ ਸਪੇਅਰ ਕਰਕੇ ਸਾਰੇ ਫਗਵਾੜੇ ਨੂੰ ਇੱਕ ਤਾਂ ਤੁਸੀਂ ਐਜੂਕੇਸ਼ਨ ਦਿੱਤੀ, ਸਾਰਾ ਫਗਵਾੜਾ ਤੁਹਾਡਾ ਸਟੂਡੈਂਟ ਰਿਹਾ ਜੀ, ਤੇ ਇਹ ਤੁਸੀਂ ਮੋਟੀਵੇਟ ਕਰਦੇ ਆ ਸਾਰੇ ਲੋਕਾਂ ਨੂੰ ਵੀ ਲੜਕੀਆਂ ਨੂੰ ਪੜ੍ਹਾਉਣਾ ਚਾਹੀਦਾ। ਇਸੇ ਹੀ ਤੁਹਾਡੀ ਸੇਧ ਦੇਣ ਦੇ ਸਦਕਾ ਹੀ ਇਹ ਇੱਕ ਸਕੂਲ ਖੁੱਲ੍ਹਿਆ ਸੀ। ਸਾਡੇ ਸਰਦਾਰ ਨਿਰਮਲ ਸਿੰਘ ਜੀ ਜਿਹੜੇ ਇੰਗਲੈਂਡ 'ਚ ਰਹਿੰਦੇ ਆ, ਉੱਥੋਂ ਉਹਨਾਂ ਦਾ ਇਹ ਸੀਗਾ, ਸਕਾਟਲੈਂਡ ਤੋਂ ਵੀ ਸੁਪਨਾ ਸੀਗਾ ਵੀ ਇੱਕ ਮੈਂ ਆਪਣੇ ਪਿੰਡ, ਜੱਦੀ ਪਿੰਡ 'ਚ ਇੱਕ ਸਕੂਲ ਖੋਲ੍ਹਾਂ ਜਿੱਥੇ ਕਿ ਮੈਂ ਲੜਕੀਆਂ ਨੂੰ ਵਧੀਆ ਤੋਂ ਵਧੀਆ ਐਜੂਕੇਸ਼ਨ ਦੇਵਾਂ ਜੀ। ਤੇ ਉਸ ਏਮ ਨਾਲ ਉਹਨੇ ਆਪਣੀ ਪੇਰੈਂਟਲ ਜਗ੍ਹਾ ਤੇ ਇੱਕ ਇਹ ਸਕੂਲ ਬਣਾਇਆ ਜੀ, ਜਿਹੜਾ ਪੂਰਾ ਏਸੀ ਸਕੂਲ ਬਣਾਇਆ ਉਹਨਾਂ ਨੇ, ਸਾਰਾ ਲੜਕੀਆਂ ਨੂੰ ਬੈਸਟ ਐਜੂਕੇਸ਼ਨ ਦੇਣ ਲਈ ਹੈ। ਔਰ ਮੈਂ ਇਹ ਥੋੜ੍ਹੀਆਂ ਚੀਜ਼ਾਂ ਇੱਥੇ ਐਡ ਕਰਾਂਗਾ। ਇੱਥੇ ਜ਼ਿਆਦਾ ਕੋਈ ਨੋਮੀਨਲ ਫੀਸ ਤੋਂ ਸ਼ੁਰੂ ਹੋ ਕੇ ਨਾ ਜੀ, 500 ਰੁਪਏ ਤੋਂ ਸ਼ੁਰੂ ਹੋ ਕੇ ਫੀਸ ਛੋਟੀ ਬਹੁਤ, ਤੇ ਇੱਥੇ ਅਸੀਂ ਬੱਚਿਆਂ ਨੂੰ, ਲੜਕੀਆਂ ਨੂੰ ਫ੍ਰੀ ਯੂਨੀਫਾਰਮ ਵੀ ਲੈ ਕੇ ਦਿੰਦੇ ਹਾਂ। ਤੇ ਹੋਰ ਜਿਹੜੇ ਡਿਜ਼ਰਵਿੰਗ ਲੜਕੇ ਬੱਚੀਆਂ ਹੈਗੀਆਂ ਜੀ, ਲੜਕੀਆਂ ਹੈਗੀਆਂ, ਉਹਨਾਂ ਨੂੰ ਬਹੁਤ ਕੰਸੈਸ਼ਨ ਦੇ ਕੇ ਪੜ੍ਹਾਇਆ ਜਾਂਦਾ। ਔਰ ਤੁਸੀਂ ਦੇਖੋਗੇ ਇਹ ਲੜਕੀਆਂ ਪਰਿਵਾਰ, ਛੋਟਾ ਪਰਿਵਾਰ, ਵਧੀਆ ਪਰਿਵਾਰ ਜਿਹੜੇ ਹੈਗੇ ਆ, ਉਹਨਾਂ ਨੇ ਲੜਕੀਆਂ ਨੂੰ ਪੜ੍ਹਾਈਆਂ, ਇੱਥੇ ਪੜ੍ਹਾਉਂਦੇ ਆ ਲੜਕੀਆਂ ਨੂੰ। ਤੇ ਔਰ ਜਿਹੜੀ ਬੈਸਟ ਐਜੂਕੇਸ਼ਨ, ਸਾਡਾ ਟੀਚਿੰਗ ਸਟਾਫ ਜਿਹੜਾ ਹੈਗਾ, ਉਹ ਵੀ ਇਸ ਖੁਸ਼ੀ ਦੇ ਬੜੇ ਹੈਗੇ ਆ ਵੀ ਜੋ ਅਸੀਂ ਲੜਕੀਆਂ ਅਚੀਵਮੈਂਟ ਕਰ ਰਹੀਆਂ। ਪਹਿਲਾਂ ਪਲੱਸ 2 ਦੀ ਲੜਕੀ ਇੱਕ ਸਾਡੀ ਮੈਰਿਟ 'ਚ ਆਈ, ਫਿਰ ਇਹ ਗੁਰਨੂਰ ਹੈਗੀ ਹੈ ਪਲੱਸ 10ਵੀਂ 'ਚੋਂ ਮੈਰਿਟ ਜਾਣਾ ਇਹਨਾਂ ਦਾ, ਇਹ ਸਾਡੇ ਸਟਾਫ ਦਾ ਬਹੁਤ ਯੋਗਦਾਨ ਹੈਗਾ। ਤੇ ਅਸੀਂ ਇਹਨਾਂ ਲਈ ਅੱਛੀ ਕਾਮਨਾ ਕਰਦੇ ਹਾਂ, ਇਹਨਾਂ ਦੇ ਪੇਰੈਂਟ ਨੇ ਜਿਨ੍ਹਾਂ ਨੂੰ ਇਹਨਾਂ ਦੀ ਮਿਹਨਤ ਕੀਤੀ ਹੈ ਟੀਚਿੰਗ ਸਟਾਫ ਦੀ। ਤੇ ਇਹ ਸਕੂਲ ਸਿਰਫ ਅਸੀਂ ਨਾ ਸੇਵਾ ਵਾਲਾ ਸਕੂਲ ਹੈ, ਅਸੀਂ ਕੋਈ ਇੱਥੋਂ ਕੋਈ ਪ੍ਰੋਫਿਟ ਨਹੀਂ, ਕੋਈ ਇੱਥੇ ਉਹ ਨਹੀਂ ਹੈ ਜੀ। ਤੇ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਗੋਗਨਾ ਜੀ ਦੀ ਹੈਗੀ ਹੈ ਆਈਡੀਆ ਹੈਗਾ ਵੀ ਲੜਕੀਆਂ ਨੂੰ ਅੱਛੀ ਐਜੂਕੇਸ਼ਨ ਦਿਓ, ਅੱਛੇ ਪੜ੍ਹਾਓ। ਤੇ ਅਸੀਂ ਇਸ ਇੱਕ ਛੋਟਾ ਜਿਹਾ ਸਟੈਪ ਅਸੀਂ ਸ਼ੁਰੂ ਕੀਤਾ ਹੈ। ਅਸੀਂ ਇਹਨਾਂ ਦੇ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ, ਸਪੈਸ਼ਲੀ ਟੀਵੀ ਚੈਨਲ ਵਾਲਿਆਂ ਦੇ, ਬੱਚਿਆਂ ਦੇ, ਟੀਚਿੰਗ ਸਟਾਫ ਦੇ ਅਸੀਂ ਸਾਰੇ ਸ਼ੁਕਰਗੁਜ਼ਾਰ ਹਾਂ। ਸਾਡੇ ਵਿੱਚ ਰਿਸ਼ਪਾਲ ਸਿੰਘ ਜੀ ਵੀ ਹੈਗੇ, ਉਹਨਾਂ ਦੇ ਰਿਲੇਟਿਵ ਹੈਗੇ ਸਾਡੇ ਚੇਅਰਮੈਨ ਸਾਹਿਬ ਦੇ, ਉਹ ਵੀ ਸਾਡੇ ਨਾਲ ਹੈਗੇ ਆ। ਸਪੈਸ਼ਲੀ ਸਾਡਾ ਧੰਨਵਾਦ ਹੈਗਾ ਗੋਗਨਾ ਜੀ ਦਾ। ਮੈਂ ਜ਼ਿਆਦਾ ਐਡ ਨਹੀਂ ਕਰ ਸਕਦਾ, ਜੋ ਗੋਗਨਾ ਜੀ ਕਹਿ ਸਕਦੇ ਆ ਉਹ ਅਸੀਂ ਨਹੀਂ ਕਹਿ ਸਕਦੇ, ਅਸੀਂ ਤਾਂ ਸਿੰਪਲੀ, ਹਾਂ, ਇਹ ਗੋਗਨਾ ਜੀ ਐਡ ਕਰਦੇ ਆ ਜੀ ਬਾਕੀ।
ਬਹੁਤ ਬਹੁਤ ਧੰਨਵਾਦ ਸਰ। ਸਰ, ਇਸ ਸਕੂਲ ਤੋਂ ਜਿਸ ਤਰ੍ਹਾਂ ਹੁਣੇ ਤੁਸੀਂ ਦੱਸਿਆ ਕਿ ਦੋ ਬੇਟੀਆਂ ਯਾਨੀ ਇੱਕ ਬੇਟੀ ਪਲੱਸ 2 ਦੇ ਵਿੱਚ, ਅਗਰ ਪੂਰੇ ਜ਼ਿਲ੍ਹੇ ਦੇ ਵਿੱਚੋਂ ਲਗਭਗ 8 ਮੈਰਿਟਸ ਹੋਣ ਤਾਂ ਇੱਕ ਮੈਰਿਟ ਇਸ ਸਕੂਲ ਦੀ, ਮਤਲਬ ਸਕੂਲ ਨੇ ਆਪਣੀ ਰੈਕੋਗਨੀਸ਼ਨ ਜਿਹੜੀ ਦਿੱਤੀ ਹੈ। ਔਰ ਸਿਰਫ ਦੋ ਲੜਕੀਆਂ ਅਗਰ ਸਟੇਟ ਮੈਰਿਟ ਦੇ ਵਿੱਚ ਆਉਣ 10ਵੀਂ ਦੇ ਵਿੱਚੋਂ ਤੇ ਇੱਕ ਲੜਕੀ ਫੇਰ ਇਸ ਸਕੂਲ ਤੋਂ ਹੋਵੇ, ਤਾਂ ਬੜਾ ਸੰਦੇਸ਼ ਇਹਦੇ ਵਿੱਚ ਜਿਹੜਾ ਛੁਪਿਆ ਹੋਇਆ ਵਾ ਕਿ ਪੜ੍ਹਾਈ ਜਿਹੜੀ ਹੈ ਮਹਿੰਗੇ ਤੋਂ ਮਹਿੰਗੇ ਜਿਹੜੇ ਸਕੂਲ ਆ ਉਹਨਾਂ ਤੱਕ ਹੀ ਸੀਮਿਤ ਨਹੀਂ ਹੈ। ਜਿਸ ਤਰ੍ਹਾਂ ਇੱਦਾਂ ਸਾਡੇ ਜਿਹੜੇ ਸਕੂਲ ਹੈਗੇ ਆ, ਜਿਹੜੇ ਸਮਰਪਿਤ ਸਕੂਲ ਹੈਗੇ ਆ, ਜਿਸ ਵੇਲੇ ਐਂਟਰੀ ਅਸੀਂ ਕਰਦੇ ਆ ਤਾਂ ਵਿੱਦਿਆ ਦੀ ਦੇਵੀ ਮਾਂ ਸਰਸਵਤੀ ਜਿਸ ਵੇਲੇ ਸਾਹਮਣੇ ਜਿਹੜੇ ਦਰਸ਼ਨ ਪੈਂਦੇ ਆ ਤਾਂ ਇਹ ਸੰਸਕਾਰਾਂ ਦਾ ਬੱਚਿਆਂ ਦੇ ਉੱਪਰ ਜਿਹੜਾ ਵਾ ਅਸਰ ਪੈਂਦਾ। ਤੋ ਜ਼ਰੂਰ ਪਹਿਲੀ ਤਾਂ ਗੁਰਨੂਰ ਨੂੰ ਮਿਲਦੇ ਆ, ਬੇਟੀ 10ਵੀਂ ਦੀ ਹੈਂ। ਕਿੱਥੇ ਬੇਟਾ ਗੁਰਨੂਰ? ਹਾਂ, ਇਹ ਬੇਟੀ ਨੇ, ਇਸ ਸਕੂਲ ਦੀ ਬੇਟੀ ਨੇ 10ਵੀਂ ਮੈਟ੍ਰਿਕ ਦੇ ਵਿੱਚੋਂ ਸਥਾਨ ਹਾਸਲ ਕੀਤਾ ਹੈ। ਬੇਟਾ, ਰੈਂਕ ਕਿਹੜਾ ਤੇਰਾ?
19th।
ਹਾਂਜੀ, 19ਵਾਂ ਰੈਂਕ ਹੈ ਸਟੇਟ ਮੈਰਿਟ ਦੇ ਵਿੱਚ। ਤਾਂ ਹੁਣ ਇਹਦੇ ਮੁਖਾਰਬਿੰਦ ਤੋਂ ਆਪਾਂ ਕੁਝ ਸੁਣਦੇ ਹਾਂ। ਬੇਟਾ, ਸਟਾਰ ਵਿਜੇ ਚੈਨਲ ਤੇਰੇ ਲਈ ਵਧਾਈਆਂ ਦਾ ਇੱਕ ਟੋਕਰਾ ਜਿਹੜਾ ਲੈ ਕੇ ਤੇਰੇ ਦਰ ਤੇ ਉੱਪਰ ਆਇਆ, ਤੂੰ ਇਸ ਵਧਾਈਆਂ ਦਾ ਸ਼੍ਰੇਅ ਕਿਹਨੂੰ ਦੇਣਾ ਚਾਹਵੇਂਗੀ ਸਭ ਤੋਂ ਜ਼ਿਆਦਾ?
ਆਪਣੀ ਸਫਲਤਾ ਦਾ ਸ਼੍ਰੇਅ ਮੈਂ ਸਭ ਤੋਂ ਜ਼ਿਆਦਾ ਆਪਣੇ ਪੇਰੈਂਟਸ ਅਤੇ ਆਪਣੇ ਟੀਚਰਸ ਨੂੰ ਦੇਣਾ ਚਾਹੂੰਗੀ। ਮੈਂ ਜੋ ਵੀ ਸਫਲਤਾ ਪ੍ਰਾਪਤ ਕੀਤੀ ਹੈ, ਇਹ ਮੇਰੇ ਟੀਚਰਸ, ਮੇਰੇ ਫਰੈਂਡਸ, ਮੇਰੇ ਮੈਨੇਜਮੈਂਟ ਅਤੇ ਮੇਰੇ ਪੇਰੈਂਟਸ ਦੀ ਹੀ ਮਿਹਨਤ ਹੈ। ਮੈਂ ਉਹਨਾਂ ਦੀ ਜਿਹੜੇ ਸੁਪਨਾ ਹੈ ਉਹਨਾਂ ਦਾ, ਮੈਂ ਆਪਣਾ ਸੁਪਨਾ ਆਪਣੀ ਮਿਹਨਤ ਦੇ ਨਾਲ ਸਾਕਾਰ ਕੀਤਾ ਹੈ। ਮੈਂ ਸਭ ਤੋਂ ਜ਼ਿਆਦਾ ਆਪਣੇ ਪੇਰੈਂਟਸ ਅਤੇ ਆਪਣੇ ਟੀਚਰਸ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ, ਕਿਉਂਕਿ ਜਿਹੋ ਜਿਹੀ ਨੌਲੇਜ, ਜਿਹੋ ਜਿਹੀ ਪੜ੍ਹਾਈ ਉਹਨਾਂ ਨੇ ਸਾਨੂੰ ਕਰਵਾਈ ਹੈ, ਉਸੇ ਦੇ ਸਦਕੇ ਹੀ ਅਸੀਂ ਆਪਣੀ ਮੈਰਿਟ ਸੂਚੀ ਵਿੱਚ ਆਪਣਾ ਸਥਾਨ ਪਾ ਸਕੇ ਹਾਂ। ਇਸ ਤੋਂ ਵੱਧ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਮੇਰੇ ਟੀਚਰਸ ਨੇ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਹੈ ਕਿ ਕੋਈ ਗੱਲ ਨਹੀਂ, ਜੇ ਕਦੇ ਨੰਬਰ ਘੱਟ ਆ ਵੀ ਜਾਣ ਤਾਂ ਸਾਨੂੰ ਮਿਹਨਤ ਨਹੀਂ ਰੋਕਣੀ ਚਾਹੀਦੀ। ਮੇਰੇ ਮੰਮਾ ਜੀ ਨੇ।
ਹਾਂ, ਉਹ ਕਿੱਥੇ ਹੈਗੇ ਆ?
ਮੰਮਾ ਜੀ।
ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਸਟਾਰ ਵਿਜੇ ਚੈਨਲ ਵੱਲੋਂ। ਬੇਟੀ ਦੇ ਚਿਹਰੇ ਦੇ ਉੱਪਰ ਇੱਕ ਅਲੱਗ ਨੂਰ ਜਿਹੜਾ ਅਸੀਂ ਦੇਖ ਰਹੇ ਹਾਂ ਔਰ ਲਗਭਗ ਉਹੀ ਜਿਹੜੀ ਰਿਫਲੈਕਸ਼ਨ ਹੈ ਉਸ ਨੂਰ ਦੀ, ਉਹ ਤੁਹਾਡੇ ਚਿਹਰੇ ਤੇ ਵੀ ਹੈ। ਅਗਰ ਪ੍ਰਤੀਕਿਰਿਆ ਇੱਕ ਸ਼ਬਦ ਦੇ ਵਿੱਚ ਜਾਣਨਾ ਚਾਹੀਏ ਤਾਂ ਉਹ ਪ੍ਰਤੀਕਿਰਿਆ ਕੀ ਹੋਊਗੀ?
ਦੇਖੋ, ਮਤਲਬ ਜਿੱਦਾਂ ਇਹਦਾ ਨਾਮ ਹੀ ਗੁਰਨੂਰ ਆ ਤੇ ਹਮੇਸ਼ਾ ਇਹਦੇ ਫੇਸ 'ਤੇ ਨੂਰ ਰਹਿੰਦਾ ਹੀ ਆ। ਇਹਦਾ ਨਾਮ ਹੀ ਅਸੀਂ ਇਸ ਹਿਸਾਬ ਨਾਲ ਰੱਖਿਆ ਸੀ। ਬਾਕੀ ਜੋ ਅੱਜ ਮੂਮੈਂਟ ਆ, ਬਹੁਤ ਹੀ ਜ਼ਿਆਦਾ ਮਾਣ ਵਾਲੀ ਮੂਮੈਂਟ ਆ। ਸਾਨੂੰ ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ, ਕਿਉਂਕਿ ਇੱਕ ਸੁਪਨਾ ਸੀ ਗੁਰਨੂਰ ਦਾ। ਜਦੋਂ ਇਹ 10th class ਵਿੱਚ ਹੋਈ ਆ, ਉਸ ਟਾਈਮ ਹੀ ਇਹਨੂੰ ਸੀ ਕਿ ਮੈਂ ਵਧੀਆ ਤਰ੍ਹਾਂ ਮਿਹਨਤ ਕਰਨੀ ਆ ਔਰ ਮੈਂ ਅੱਛੇ ਮਾਰਕਸ ਲੈਣੇ ਆ, ਮੈਂ ਮੈਰਿਟ ਲਿਸਟ ਵਿੱਚ ਮੇਰਾ ਨਾਮ ਆਵੇ। ਇਹਦੇ ਲਈ ਮਤਲਬ ਟੀਚਰਸ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ। ਹਾਲਾਂਕਿ ਹਮੇਸ਼ਾ ਮੈਂ ਗੁਰਨੂਰ ਨੂੰ ਇਹ ਕਿਹਾ ਆ ਕਿ ਆਪਾਂ ਮੈਰਿਟ ਜੋ ਹੈ ਇੱਕ ਮਾਰਕਸ ਕਰਕੇ ਵੀ ਲੈਸ ਹੋ ਜਾਂਦੀ ਕਈ ਵਾਰੀ, ਪਰ ਅਸੀਂ ਕੁਛ ਇੰਨਾ ਜ਼ਿਆਦਾ ਸਟ੍ਰੈਸ ਬਰਡਨ ਨਹੀਂ ਪਾਉਣਾ ਹੈ। ਪਰ ਉਹਨੇ ਆਪਣੀ ਪੂਰੀ ਤਰ੍ਹਾਂ ਮਿਹਨਤ ਕੀਤੀ, ਹਰ ਇੱਕ ਤਰ੍ਹਾਂ ਦਿਨ ਰਾਤ ਪੜ੍ਹਾਈ ਕੀਤੀ ਔਰ ਉਹਨੇ ਆਪਣਾ ਸੁਪਨਾ ਸਾਕਾਰ ਕੀਤਾ। ਔਰ ਇਹ ਇਸ ਦੇ ਨਾਲ ਨਾਲ ਇਹ ਸੁਪਨੇ ਇਹਦੇ ਟੀਚਰਸ ਦਾ ਵੀ ਸੀ। ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਹਰ ਇੱਕ ਤਰ੍ਹਾਂ ਦਾ ਸਪੋਰਟ
ਸਟੇਟ ਮੈਰਿਟ ਤਿਆਰ ਹੁੰਦੀ ਹੈ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਸਿਰਫ ਇਹ ਉੱਪਰਲੇ ਦੇਖ ਲੈਂਦੇ ਕਿ ਪਹਿਲੇ ਜਿਹੜੇ ਬੱਚੇ ਆ, ਉਹਨਾਂ ਨੂੰ ਅਸੀਂ ਜਿੰਨੇ ਬੱਚੇ ਅਕੋਮੋਡੇਟ ਉੱਪਰਲੇ ਪਾਸੇ ਕਰ ਸਕਦੇ ਆ, ਮੈਰਿਟ ਦੇ ਵਿੱਚੋਂ ਇਹਨਾਂ ਬੱਚਿਆਂ ਨੂੰ ਲੈ ਲਈਏ। ਤੋਂ ਮਾਂ ਅੰਬੇ ਗਰਲਜ਼ ਸਕੂਲ ਦੇ ਵਿੱਚ ਜਿੱਥੇ ਅਸੀਂ ਦੇਖਿਆ ਵੀ ਲੜਕੀ ਜਿਹੜੀ ਗੁਰਨੂਰ ਹੈ, ਇਹ ਸਟੇਟ ਮੈਰਿਟ 'ਚ ਆਈ ਆ। ਤੋ ਅਗਰ ਜਰਾ ਕੁ ਦੇਖੀਏ ਤੇ ਇੱਕ ਨੰਬਰ ਦੇ ਫਰਕ ਦੇ ਉੱਪਰ ਹੀ ਦੇਖੋ ਕਿੰਨਾ ਰਹਿ ਜਾਂਦਾ। ਸਾਡੀਆਂ ਦੋ ਬੇਟੀਆਂ ਹਰਨੀਤ ਔਰ ਸੁਖਦੀਪ, 1 ਔਰ 2 ਨੰਬਰ ਦੇ ਉੱਪਰ ਇਹ ਲੜਕੀਆਂ ਜਿਹੜੀਆਂ ਰਹਿ ਗਈਆਂ, ਇਸ ਕਰਕੇ ਮੈਰਿਟ ਵਰਗੀਆਂ ਹੀ ਆ। ਤਾਂ ਆਓ ਇਹਨਾਂ ਬੱਚਿਆਂ ਨੂੰ ਵੀ ਨਾਲ ਮਿਲਦੇ ਆ। ਬੇਟਾ ਸੁਖਦੀਪ।
ਹਾਂਜੀ।
ਹਾਂ, ਕਿੰਨੇ ਨੰਬਰ ਆਏ ਪੁੱਤ?
ਮੇਰੇ 96.48%।
ਕੁਛ ਮਲਾਲ ਰਹਿ ਗਿਆ ਇਸ ਚੀਜ਼ ਦਾ ਵੀ ਮੈਂ ਮੈਰਿਟ 'ਚ ਨਹੀਂ ਆਈ?
ਹਾਂਜੀ, ਬਹੁਤ ਜ਼ਿਆਦਾ ਰਹਿ ਗਿਆ।
ਹਾਂ, ਮਲਾਲ ਤਾਂ ਰਹਿ ਗਿਆ, ਲੇਕਿਨ ਇਸ ਨੂੰ ਆਪਣੀ ਕਮਜ਼ੋਰੀ ਨਹੀਂ ਬੇਟਾ ਬਣਾਉਣਾ। ਜਿਹੜੀ ਸਟਾਰ ਵਿਜੇ ਚੈਨਲ ਦੇ ਵੱਲੋਂ ਤੁਹਾਡਾ ਇਹੀ ਸੰਦੇਸ਼ ਹੈ ਕਿ ਇਹ ਨੰਬਰ ਜਿਹੜੇ ਆ ਫਲਕਚੁਏਸ਼ਨ ਦਿੰਦੇ ਰਹਿੰਦੇ ਆ, ਕੋਈ ਫਰਕ ਨਹੀਂ ਹੈ। ਲਗਭਗ ਕਈ ਵਾਰੀ ਕੋਈ ਸਬਜੈਕਟ ਜਿਹੜਾ ਸਾਡਾ ਉਹ ਸਾਨੂੰ ਟੇਸਟ ਦਾ ਨਹੀਂ ਹੁੰਦਾ, ਇਸ ਕਰਕੇ ਉਹਦੇ ਵਿੱਚ ਇੱਕ ਅੱਧਾ ਨੰਬਰ ਰਹਿ ਜਾਂਦਾ, ਦੂਜੇ ਬੱਚੇ ਦਾ ਟੇਸਟ ਹੁੰਦਾ। ਹੁਣ ਗਾਂਹ ਜਦ ਤੁਸੀਂ ਵਧਣਾ ਵਾ ਤਾਂ ਤੁਹਾਡੇ ਟੇਸਟ ਦੇ ਸਬਜੈਕਟ ਜਿਹੜੇ ਆਉਣੇ ਆ। ਅੱਗੋਂ ਕੀ ਕਰਨ ਦੀ ਇੱਛਾ?
ਮੈਂ IIT crack ਕਰਨਾ।
ਹਰਨੀਤ, ਕਿੰਨੇ ਬੇਟੇ ਨੰਬਰ?
ਸਰ, ਮੇਰੇ 96.15 ਪਰਸੈਂਟੇਜ।
ਔਰ ਕਿੰਨੇ ਨੰਬਰ ਤੋਂ ਮੈਰਿਟ ਰਹਿ ਗਈ ਹੈ?
ਸਰ, 3 ਨੰਬਰਸ।
ਸਿਰਫ 3 ਨੰਬਰ ਤੋਂ। ਅਗਰ 650 ਦੇ ਵਿੱਚੋਂ ਦੇਖੀਏ, 3 ਨੰਬਰ ਯਾਨੀ 0.5 ਦੇ ਬਰਾਬਰ ਜਿਹੜੇ ਆ, ਲਗਭਗ ਇੰਨੇ ਕੁ ਬਣਦੇ ਆ। ਇੰਨੇ ਕੁ ਨੰਬਰਾਂ ਤੋਂ ਅਸੀਂ ਜਿਹੜਾ ਰਹੇ ਆ ਪਰਸੈਂਟੇਜ ਤੋਂ। ਤੋਂ ਕੀ ਬਣਨ ਦੀ ਇੱਛਾ ਬੇਟਾ?
ਸਰ, ਮੈਂ CA ਬਣਨਾ ਚਾਹੁੰਦੀ ਹਾਂ।
ਹਾਂ, ਚਾਰਟਰਡ ਅਕਾਊਂਟੈਂਟ ਬਣਨਾ। ਹਾਂ, ਉਹਦੇ ਲਈ ਕੀ ਕਰਨਾ ਪਊਗਾ? ਪੜ੍ਹਾਈ ਕਿਹੜੀ ਕਰਨੀ ਪਊਗੀ? ਸਾਇੰਸ ਪੜ੍ਹਨੀ ਪਊਗੀ, ਕਮਰਸ ਪੜ੍ਹਨੀ ਪਊਗੀ ਕਿ ਆਰਟਸ ਪੜ੍ਹਨਾ ਪਊਗਾ?
Sir, commerce.
ਅੱਛਾ, ਤੋ ਤੁਹਾਡੇ ਸ਼ਬਦ, ਪ੍ਰਤੀਕਿਰਿਆ ਤੁਹਾਡੀ।
ਸਰ, ਮੇਰੀ ਜਦੋਂ ਮੈਨੂੰ ਮੈਰਿਟ ਲਿਸਟ ਆਈ ਔਰ ਨਾਲ ਹੀ ਮੈਨੂੰ ਨਾਮ ਆਇਆ ਕਿ ਤੁਹਾਡੀ ਗੁਰਨੂਰ ਬੇਟੀ ਜਿਹੜੀ ਹੈ ਮੈਰਿਟ ਲਿਸਟ 'ਚ ਆਈ ਹੈ, it was a proud moment for me ਕਿ ਮੇਰਾ ਸਟਾਫ ਔਰ ਮੈਂ, ਅਸੀਂ ਇੰਨੀ ਮਿਹਨਤ ਕਰਦੇ ਪਏ ਹਾਂ ਬੱਚਿਆਂ 'ਤੇ ਔਰ ਜੋ ਬੱਚਿਆਂ ਦੀ ਮਿਹਨਤ ਹੈ ਉਹਨਾਂ ਨੂੰ ਅਸੀਂ ਇਗਨੋਰ ਨਹੀਂ ਕਰ ਸਕਦੇ। ਇਹ ਬੱਚੇ ਜਿਸ ਦਿਨ ਤੋਂ ਕਲਾਸ 10th start ਹੋਈ ਹੈ, ਐਕਚੁਅਲੀ ਫਰੋਮ 8th, ਜਦੋਂ ਤੋਂ 8th ਤੋਂ ਬੱਚੇ ਆ ਰਹੇ ਆ ਨਾ, ਇਹਨਾਂ ਦਾ ਸਿਸਟਮ ਇਹ ਹੈ ਕਿ ਇੱਕ ਦੂਜੇ ਤੋਂ ਅੱਗੇ, ਇੱਕ ਦੂਜੇ ਤੋਂ ਅੱਗੇ। ਇਹਨਾਂ ਨੇ ਹਰ ਟਾਈਮ ਇਹੀ ਸੋਚਿਆ ਕਿ ਮੈਂ ਇਸ ਤੋਂ ਜ਼ਿਆਦਾ ਨੰਬਰ ਲੈਣੇ ਆ, ਮੈਂ ਇਸ ਤੋਂ ਜ਼ਿਆਦਾ ਨੰਬਰ ਲੈਣੇ ਆ। ਅਗਰ ਅਸੀਂ ਕਦੇ ਵੀ ਇਹਨਾਂ ਦੀ ਕਰੈਕਸ਼ਨ ਕਰਦੇ ਆ ਨਾ, ਤੇ ਉਹਨਾਂ ਨੂੰ ਬੜਾ ਪੋਜ਼ਿਟਿਵ ਵੇ ਨਾਲ ਲੈਂਦੇ ਆ। ਤੇ ਦੂਸਰੀ ਗੱਲ ਇਹ ਹੈ ਕਿ ਬੱਚੇ ਜਿਹੜੇ ਤੁਸੀਂ ਕਹਿ ਰਹੇ ਆ ਕਿ ਉਹ ਬੱਚੇ ਨੇ ਇਕੁਅਲੀ ਕੀਤਾ, ਇਹ ਬੱਚਿਆਂ ਦੇ ਸੰਸਕਾਰ ਹੈ। ਇਹ ਕੁਛ ਸਟਾਫ ਦੇ ਰਿਹਾ, ਕੁਛ ਪੇਰੈਂਟਸ ਦੇ ਰਹੇ ਹੈ ਔਰ ਬੱਚੇ ਜਿਹੜੇ ਆ ਬੜੀਆਂ ਅੱਛੀਆਂ ਫੈਮਲੀਜ਼ 'ਚੋਂ ਆ ਰਹੇ ਆ, ਉਹਨਾਂ ਨੂੰ ਘਰੋਂ ਵੀ ਸੰਸਕਾਰ ਮਿਲਦੇ ਆ ਔਰ ਸਕੂਲ ਤੋਂ ਵੀ ਸੰਸਕਾਰ ਮਿਲਦੇ ਆ। ਤੇ ਉਹਨਾਂ ਦੇ ਨਾਲ ਮੈਨੂੰ ਲੱਗਦਾ ਕਿ ਜਿਹਦੇ ਅਸੀਂ ਐਜੂਕੇਸ਼ਨ ਪ੍ਰੋਵਾਈਡ ਕਰਦੇ ਆ, ਉਹਦੇ ਨਾਲ ਮੋਰਲ ਵੈਲਿਊਜ਼ ਦੇਣੀਆਂ ਜਿਹੜੀਆਂ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮੋਰਲ ਵੈਲਿਊਜ਼ ਤੋਂ ਬਿਨਾਂ ਬੱਚਾ ਜਿੰਨਾ ਮਰਜ਼ੀ ਸਕਸੈਸਫੁਲ ਹੋ ਜਾਏ, ਉਹਦੀ ਸਕਸੈਸ ਕਾਊਂਟ ਨਹੀਂ ਕਰਦੀ।
Out of 8 merits in district Kapurthala in 10+2, so she is one girl from this very school who has attained this merit position. So ਬੇਟਾ, ਨਾਮ ਤੇ ਆਪਣੀ ਪ੍ਰਤੀਕਿਰਿਆ ਤੇਰੇ ਵੱਲੋਂ।
ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਮਾਂ ਅੰਬੇ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥੀ ਹਾਂ ਅਤੇ ਮੈਨੂੰ ਬਹੁਤ ਗਰਵ ਹੈ ਕਿ ਮੈਂ ਇਸ ਸਕੂਲ ਦੀ ਵਿਦਿਆਰਥੀ ਹਾਂ, ਕਿਉਂਕਿ ਇਸ ਸਕੂਲ ਨੇ ਮੈਨੂੰ ਬਹੁਤ ਕੁਝ ਸਿਖਾਇਆ ਹੈ।
ਦਾਦਾ ਜੀ ਵੀ ਬੇਟੀ ਦੇ ਆ ਗਏ ਆ। ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਵੀ ਟੀਚਰ ਜਿਹੜੇ ਆ, ਮੈਂ ਕੁਲਵਿੰਦਰ ਮੈਮ, ਇਹਦੇ ਟੀਚਰ ਜਿਹੜੇ ਆ, ਪਲੀਜ਼ ਅੱਗੇ ਆਓ ਜੀ, ਅੱਗੇ ਆਓ। ਛੁੱਟੀ ਵਾਲੇ ਦਿਨ ਵੀ ਆਪਾਂ ਇਸ ਸਮੇਂ ਖੜੇ ਆ। ਦੇਖੋ, ਚਿਹਰਾ ਹੈ, ਸਭ ਦੇ ਚਿਹਰੇ ਦੇ ਉੱਪਰ ਇੱਕ ਅਲੱਗ ਮੁਸਕਾਨ ਹੈ। ਇਸ ਮੁਸਕਾਨ ਦਾ ਕਾਰਨ ਜਿਹੜਾ ਹੈ ਨੂਰ ਹੈ, ਗੁਰਨੂਰ ਹੈ। ਤਾਂ ਅਗਰ ਪ੍ਰਤੀਕਿਰਿਆ ਤੁਹਾਡੇ ਕੋਲ ਲਵਾਂ ਇੱਕ ਕਲੈਕਟਿਵ ਤੌਰ ਦੇ ਉੱਪਰ, ਤਾਂ ਤੇਜ਼ੀ ਦੇ ਨਾਲ ਇਸ ਬੇਟੀ ਦੇ ਲਈ ਜਿਹੜੇ ਸ਼ੁਭ ਕਾਮਨਾਵਾਂ ਦੇ ਪਲ ਜਿਹੜੇ ਤੁਹਾਡੀ ਜ਼ਿੰਦਗੀ 'ਚ ਇਸ ਬੱਚੇ ਨੇ ਜਿਹੜੇ ਦਿੱਤੇ ਆ, ਤਾਂ ਕਿੱਦਾਂ ਦਾ ਮੋੜ ਜਿਹੜਾ ਵਾ ਉਹ ਤੁਸੀਂ ਦਓਗੇ?
ਸਭ ਤੋਂ ਪਹਿਲਾਂ ਤਾਂ ਮੈਂ ਗੁਰਨੂਰ ਨੂੰ ਹੀ ਬਹੁਤ ਬਹੁਤ ਮੁਬਾਰਕਬਾਦ ਦਊਂਗੀ ਕਿ ਜੋ ਵੀ ਉਹਨੇ ਮਿਹਨਤ ਕੀਤੀ, ਉਹਦੇ ਮਿਹਨਤ ਸਦਕਾ ਹੀ ਹੈ, ਕਿਉਂਕਿ ਜਦ ਤੱਕ ਬੱਚਾ ਨਹੀਂ, ਇੱਕ ਸਟੂਡੈਂਟ ਮਿਹਨਤ ਨਹੀਂ ਕਰੇਗਾ, ਅਸੀਂ ਵੀ ਕੁਛ ਨਹੀਂ ਆਊਟਪੁੱਟ ਦੇ ਸਕਦੇ। ਤਾਂ ਸਭ ਤੋਂ ਪਹਿਲਾਂ ਬੱਚਾ ਮਿਹਨਤੀ ਹੋਣਾ ਬਹੁਤ ਜ਼ਰੂਰੀ ਹੈ। ਦੂਸਰਾ, ਉਸ ਤੋਂ ਬਾਅਦ ਉਹਦੇ ਪੇਰੈਂਟਸ ਦਾ ਸਹਿਯੋਗ, ਸਾਥ ਹੋਣਾ ਚਾਹੀਦਾ ਸਾਡੇ, ਕਿਉਂਕਿ ਜਦ ਤੱਕ ਬੱਚੇ ਨਹੀਂ, ਪੇਰੈਂਟਸ ਨਹੀਂ ਸਾਥ ਦੇਣਗੇ, ਅਸੀਂ ਉਦੋਂ ਵੀ ਨਹੀਂ ਕੁਝ ਕਰ ਸਕਦੇ ਹੈਗੇ। ਸੋ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਬੱਚਾ ਔਰ ਫਿਰ ਪੇਰੈਂਟਸ, ਉਸ ਤੋਂ ਬਾਅਦ ਟੀਚਰਸ ਦੀ ਮਿਹਨਤ ਵੀ ਆਉਂਦੀ ਹੈ ਫਿਰ। ਤਾਂ ਇਨ ਸ਼ਾਰਟ ਮੈਂ ਇਹੀ ਬਸ ਕਿ ਬਹੁਤ ਬਹੁਤ ਮੁਬਾਰਕਬਾਦ ਔਰ ਉਹਦੇ ਫਿਊਚਰ ਵਾਸਤੇ ਵੀ ਇਹੀ ਕਹੂੰਗੀ ਕਿ ਉਹ ਅੱਗੇ ਜੋ ਵੀ ਚਾਹੁੰਦੀ ਹੈ, ਉਹ ਜੋ ਵੀ ਇੱਛਾ ਹੈ ਉਹਦੀ, ਉਹ ਉਹਨੂੰ ਹਾਸਿਲ ਕਰ ਸਕੇ।
ਤੇ ਹੁਣੇ ਸਾਡੇ ਨਾਲ ਜੁੜੇ ਆ ਇਹ ਬੇਟੀ ਗੁਰਨੂਰ ਦੇ ਆਦਰਨੀय ਦਾਦਾ ਜੀ। ਸਭ ਤੋਂ ਪਹਿਲਾਂ ਤਾਂ ਸਰ, ਸਟਾਰ ਵਿਜੇ ਚੈਨਲ ਦੇ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈ।
ਤੁਹਾਨੂੰ
ਠੀਕ ਹੈ, ਅਗਰ ਇਹ ਵਧਾਈ ਦੇ ਪਲਾਂ ਦੇ ਵਿੱਚ ਬਿਨਾਂ ਲੱਡੂ ਤੋਂ ਜੇ ਮੈਨੂੰ ਵਧਾਈ ਦੇਣੀ ਹੋਵੇ ਤਾਂ ਕਿੱਦਾਂ ਨਿਕਲੂਗਾ ਮਿੱਠੇ ਮਿੱਠੇ ਸ਼ਬਦ ਜਿਹੜੇ ਆ?
ਹਾਂਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੀ ਬੇਟੀ, ਮੈਨੂੰ ਪਹਿਲਾਂ ਤੋਂ ਬਹੁਤ ਉਮੀਦ ਸੀ ਵੀ ਇਹ ਨਾ ਬੱਚੀ ਜ਼ਰੂਰ ਮਤਲਬ ਆਏਗੀ, ਟੋਪਰ ਆਏਗੀ। ਤੇ ਕਿਉਂ ਪੜ੍ਹਾਈ ਦੇ ਵਿੱਚ ਬਹੁਤ ਇਹਨਾਂ ਦਾ ਸਹਿਯੋਗ, ਟੀਚਰਾਂ ਦਾ ਸਹਿਯੋਗ ਤੇ ਘਰ ਦੇ ਵਿੱਚ ਵੀ ਅਸੀਂ ਜਿੰਨੀ ਵੀ ਕੇਅਰ ਕਰਨੀ ਸੀ ਬਹੁਤ ਕਰਦੇ ਰਹੇ ਹਾਂ। ਤੇ ਮੈਨੂੰ ਪੂਰੀ ਆਸ ਸੀ ਵੀ ਇਹ ਲੜਕੀ ਸਾਡਾ ਸਕੂਲ ਦਾ ਨਾਮ ਉੱਚਾ ਕਰੇਗੀ ਤੇ ਪਰਿਵਾਰ ਦਾ ਨਾਮ ਉੱਚਾ ਕਰੇਗੀ।
ਕਿੱਦਾਂ ਸਰ, ਮੌਲੀ ਪਿੰਡ ਤੁਹਾਡਾ ਹੈ?
ਹਾਂਜੀ।
ਠੀਕ ਹੈ, ਲਗਭਗ ਇਹ ਫਗਵਾੜੇ ਦੇ ਆਖਰੀ ਪਿੰਡ ਵਾ ਜੀ ਮੌਲੀ, ਉਸ ਤੋਂ ਬਾਅਦ ਫਿਰ ਪੰਡਵਾ ਤੇ ਲਗਭਗ ਇਹ ਖਤਮ ਹੋ ਜਾਂਦਾ।
ਨੰਗਲ ਖੇੜਾ।
ਹਾਂਜੀ, ਹਾਂ, ਨੰਗਲ ਖੇੜਾ ਜਿਹੜਾ। ਤੋਂ ਬੇਟੀ ਦਾ ਉੱਥੋਂ ਆਉਣਾ, ਇਸ ਸਕੂਲ ਦੇ ਵਿੱਚ ਆਉਣਾ, ਜਦ ਕਿ ਤੁਹਾਡੇ ਕੋਲ ਵੀ ਕਈ ਸਕੂਲ ਆ, ਲੇਕਿਨ ਤੁਹਾਨੂੰ ਪਤਾ ਸੀ ਇਹ ਸਕੂਲ ਜਿਹੜਾ ਹੈ ਇੱਕ ਵਿਲੱਖਣ ਸਕੂਲ ਹੈ, ਲੜਕੀਆਂ ਦਾ ਸਕੂਲ ਹੈ। ਤੋਂ ਤੁਹਾਡੇ ਸ਼ਬਦ ਜਿਹੜੇ ਇਸ ਸਕੂਲ ਦੇ ਪ੍ਰਤੀ ਔਰ ਇਸ ਬੱਚੇ ਦੀ ਸਫਲਤਾ ਦੇ ਪ੍ਰਤੀ।
ਹਾਂਜੀ ਸਰ, ਇਹ ਜਿੱਦਾਂ ਪਹਿਲਾਂ ਤੋਂ ਹੀ ਅਸੀਂ ਇੱਥੇ ਹੀ ਇਹਨੂੰ ਲਾਇਆ ਸਕੂਲ 'ਚ, ਤਾਂ ਇੱਥੇ ਹੀ ਇਹ ਪੜ੍ਹੀ ਆ। ਆਪਣੇ ਘਰ ਇਹਨ ਕੋਈ ਟਿਊਸ਼ਨ ਨਹੀਂ ਰੱਖੀ। ਇਹਨਾਂ ਦਾ ਸਟਾਫ ਦਾ ਬਹੁਤ ਇਹਨਾਂ ਨਾਲ ਯੋਗਦਾਨ ਰਿਹਾ। ਇਹ ਪੜ੍ਹਾਈ ਤੋਂ ਆਪੇ ਹੀ ਗਾਹਾਂ ਦੀ ਗਾਹਾਂ ਇਹ ਇੱਕ ਵਧੀ ਗਈ ਆ।
starvijaysachdaparteek channel ਰਾਹੀਂ ਅਸੀਂ ਅੱਜ ਦੋ ਅਜਿਹੀਆਂ ਫਗਵਾੜਾ ਸ਼ਹਿਰ ਦੀਆਂ ਧੀਆਂ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ, ਜੋ ਕਿ 10ਵੀਂ ਅਤੇ 12ਵੀਂ ਦੇ ਨਤੀਜਿਆਂ ਵਿੱਚ ਟੌਪਰ ਰਹੀਆਂ। ਹੋਰ ਅਜਿਹੀਆਂ ਹੀ ਬਿਹਤਰੀਨ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫੇਸਬੁੱਕ ਪੇਜ starvijaysachdaparteek ਨੂੰ ਫੋਲੋ ਵੀ ਕਰ ਲਓ, ਤਾਂ ਜੋ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਅਪਡੇਟਸ ਨਾਲ। ਇਹ ਅਪਡੇਟਸ ਤੁਹਾਨੂੰ ਕਿਹੋ ਜਿਹੀਆਂ ਲੱਗ ਰਹੀਆਂ ਨੇ, ਇਸ ਦੀ ਪ੍ਰਤੀਕਿਰਿਆ ਵੀ ਮੈਸੇਜ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।